ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ 11 6 ਦੀਆਂ ਆਪਾਂ ਟਰਾਲੀਆਂ ਲੈ ਕੇ ਆਏ ਆ। ਬਾਕੀ ਰੇਟ ਵਗੈਰਾ ਬਹੁਤ ਜਾਇਜ਼ ਆ ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਟਰਾਲੀਆਂ ਦੀ ਸਾਰੀ ਜਾਣਕਾਰੀ ਦਿੰਨੇ ਆ ਜੀ। ਤਿੰਨ ਟਰਾਲੀਆਂ ਅੱਜ ਦੀ ਵੀਡੀਓ ਦੇ ਵਿੱਚ, ਤਿੰਨ ਟਰਾਲੀਆਂ ਤੇ ਬਾਕੀ ਰੰਗ ਪੇਂਟ ਟਰਾਲੀਆਂ ਦੇ ਬਹੁਤ ਚੰਗੇ ਹੋ ਰਹੇ। ਪਹਿਲੀ ਟਰਾਲੀ ਤੁਸੀਂ ਦੇਖ ਰਹੇ ਹੋ ਜੀ, ਇਹਦਾ ਸਾਈਜ਼ ਹੈਗਾ ਜੀ 10 ਫੁੱਟੀ, 10 6 ਦਾ ਸਾਈਜ਼ ਆ। ਤੇ ਆ ਦੂਜੀ ਟਰਾਲੀ ਜਿਹੜੀ ਹੁਣ ਦੇਖ ਰਹੇ ਹੋ ਜੀ, ਇਹ ਹੈਗੀ ਜੀ 11 6। ਇਹ 11 6 ਦੀ ਆਪਾਂ ਗੱਲ ਕਰੀਏ, ਟਰਾਲੀ ਬਿਲਕੁਲ ਨਵੀਂ ਕੰਡੀਸ਼ਨ ਦੀ ਟਰਾਲੀ, ਰੰਗ ਪੇਂਟ ਬਹੁਤ ਚੰਗਾ ਹੋਇਆ ਜੀ। ਕੜੇ ਵਾਲੇ ਰਿਮ ਆ, ਟਾਇਰ ਵਗੈਰਾ ਦੀ ਕੰਡੀਸ਼ਨ ਬਹੁਤ ਚੰਗੀ ਆ, ਵਿੱਚੋਂ ਵਗੈਰਾ ਪੂਰੀ ਸਾਫ਼ ਟਰਾਲੀ, ਰੰਗ ਪੇਂਟ ਬਹੁਤ ਵਧੀਆ ਚੰਗਾ ਨਵਾਂ ਰੰਗ ਪੇਂਟ ਹੋਇਆ। ਬਾਕੀ ਹਿੱਸੇ ਦੀ ਵੀ ਦੇਖ ਲਓ ਜੀ, ਚੌਰਸ ਹਿੱਸੇ, 4 ਇੰਚੀ ਹਿੱਸੇ, ਕੜੇ ਵਾਲੇ ਰਿਮ, ਪੰਪ ਵਗੈਰਾ ਬਹੁਤ ਵਧੀਆ ਲੱਗੇ ਹੋਏ ਜੀ। ਬਹੁਤ ਵਧੀਆ ਪੰਪ ਕੰਮ ਕਰਦੇ ਆ, ਕੜੇ ਵਾਲੇ ਰਿਮ, ਹਿੱਸੇ ਚੰਗੇ ਆ ਜੀ। ਬਾਕੀ ਟਰਾਲੀਆਂ ਦੀ ਫੋਟੋ ਵੀ ਤੁਸੀਂ ਦੇਖ ਰਹੇ ਹੋ। ਸਿੰਪਲ ਬੈੱਡ ਲੱਗਿਆ ਹੋਇਆ 2.5 ਫੁੱਟ, ਜਿਹੜਾ ਆਪਣਾ ਚੱਲਦਾ ਉਹ ਬੈੱਡ ਲੱਗਿਆ ਹੋਇਆ। 9 8 ਇੰਚੀ ਚਾਸੀ ਹੈ ਜੀ, ਚੈਨਰ 8 ਦੇ ਆ, ਹੁੱਕ ਵਗੈਰਾ ਬਹੁਤ ਚੰਗੀ ਹੈ ਜੀ, ਜੈਕ ਵਗੈਰਾ ਪ੍ਰੋਪਰ ਕੰਮ ਕਰਦਾ, ਟਰਾਲੀ ਪੂਰੀ ਭਾਰੀ ਹੈ ਜੀ। ਟਰਾਲੀ ਦਾ ਰੇਟ ਹੈਗਾ ਜੀ 1,25,000 ਰੁਪਈਆ। ਬਾਕੀ ਅੱਗੇ ਟਰਾਲੀ ਆ ਗਈ ਜੀ 10 ਫੁੱਟੀ, ਇਹ 10 6 ਦੀ ਟਰਾਲੀ ਆ, ਵਿੱਚੋਂ ਇਹ ਵੀ ਸਾਫ਼ ਆ, ਵਿੱਡ ਇਸ ਤੇ ਵੀ ਸਿੰਪਲ ਆ, ਸਿੰਪਲ ਵਿੱਡ ਆ ਜੀ। ਬਾਕੀ ਰੇਟ ਜਿਹੜੀ 10 ਫੁੱਟੀ ਟਰਾਲੀ ਆ ਉਹਦਾ ਹੈਗਾ ਜੀ 1,18,000 ਰੁਪਈਆ। ਬਾਕੀ ਇਹ ਮਾਨਸੇ ਏਰੀਏ ਦੇ ਵਿੱਚ ਖੜੀ, ਮਾਲਕ ਵੀਰ ਦਾ ਨੰਬਰ ਹੈਗਾ ਜੀ 9786636212। ਇਸ ਨੰਬਰ ਤੇ ਸੰਪਰਕ ਕਰਕੇ ਇਹ ਦੋ ਟਰਾਲੀਆਂ ਇੱਕੋ ਵੀਰ ਕੋਲ ਆ, ਤੁਸੀਂ ਖਰੀਦ ਸਕਦੇ ਹੋ ਜੀ। ਅੱਗੇ ਆ ਗਿਆ ਆਪਣੀ 11 6.5 ਦੀ ਟਰਾਲੀ, ਜਿਹੜੇ ਡਬਲ ਟੈਰੀ ਦੇ ਵਿੱਚ ਟਰਾਲੀ ਵੀਰ ਮੰਗਦੇ ਆ, 11 6.5 ਦੇ ਵਿੱਚ ਹੈ ਜੀ, ਡਬਲ ਟੈਰੀ ਹੈ ਜੀ। ਤੇ ਬਾਕੀ ਗਿਆ ਪੰਪ ਵਗੈਰਾ ਲੱਗਿਆ ਜੀ, ਬਹੁਤ ਚੰਗਾ ਵਧੀਆ ਪੰਪ ਲੱਗਿਆ ਹੋਇਆ। ਬਾਕੀ 8 3 ਦੀ ਚਾਸੀ ਦੇ ਵਿੱਚ ਚੈਨਰਾਂ ਤੇ ਬਣੀ ਹੋਈ ਟਰਾਲੀ ਆ। ਇਹ ਪੁਰਾਣੀ ਟਰਾਲੀ ਆ, ਬਾਕੀ ਕੰਡੀਸ਼ਨ ਦੀ ਬਹੁਤ ਚੰਗੀ ਹੈ ਜੀ, ਕੰਡੀਸ਼ਨ ਦੀ ਚੰਗੀ ਆ, ਮਿੱਟੀ ਵਗੈਰਾ ਦਾ ਕੰਮ ਬੰਦਾ ਲੈ ਸਕਦੇ ਆ। ਰੇਲ ਵਾਲਾ ਹਿੱਸਾ ਜੀ, ਹਿੱਸਾ ਬਹੁਤ ਚੰਗਾ ਰੇਲ ਵਾਲਾ ਹਿੱਸਾ, ਚਾਰੇ ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਹੈ ਜੀ। ਟਾਇਰ ਤੁਸੀਂ ਦੇਖ ਸਕਦੇ ਹੋ, ਰੇਲ ਵਾਲਾ ਹਿੱਸਾ, 8 ਨਟੀ ਹੱਬ, ਟਾਟਾ ਸਟੀਲ ਦੀਆਂ ਹੱਬਾਂ ਤੇ ਬਾਕੀ ਜੈਕ ਵਗੈਰਾ ਵਧੀਆ ਲੱਗਿਆ ਹੋਇਆ ਜੀ। ਮਾਲਕ ਵੀਰ ਦਾ ਮੋਬਾਈਲ ਨੰਬਰ ਹੈਗਾ 794 08134। ਇਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। 1.5 ਲੱਖ ਰੁਪਈਆ ਇਹਦੀ ਡਿਮਾਂਡ ਆ, ਬਾਕੀ ਕੋਈ ਫਿਕਸ ਰੇਟ ਨਹੀਂ ਹੁੰਦਾ, ਮਾਣ ਤਾਨ ਹੋ ਜਾਂਦਾ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।